NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਕੀ ਹੈ ਦੱਸੋ? ਵਰਬਲੀ ਕੋਈ ਦੱਸਣਾ ਨਹੀਂ ਤੇ ਮੈਂ ਜੋੜ
ਇੱਕ ਤਾਂ ਇਹਦੇ 'ਚ ਰੇਲਵੇ ਦਾ ਹੀ ਹੈ ਜੀ। ਰੇਲਵੇ ਦਾ ਤਾਂ ਸਰ ਮੇਜਰ ਹੈ ਸਾਡਾ, ਬੜੀ ਦੇਰ ਦਾ।
ਰੇਲਵੇ ਨਾਲ ਜੋੜਨ ਦਾ।
ਹਾਂਜੀ, ਰੇਲਵੇ ਪਟੜੀਆਂ ਦਾ ਜੁੜੇ ਹੋਏ ਆ ਜੀ।
ਹਾਂਜੀ, ਜੋੜਨ ਦਾ ਵੀ ਹੈ। ਇੱਕ ਸਾਡੀਆਂ ਕੋਈ ਟ੍ਰੇਨਸ ਕੈਂਸਲ ਹੋ ਗਈਆਂ ਸੀ ਕੋਵਿਡ।
ਹਾਂ, ਕੋਵਿਡ ਦੇ ਸਰ।
ਸੀਨੀਅਰ ਸਿਟੀਜ਼ਨ ਔਰ ਸਪੋਰਟਸ ਪਰਸਨ ਦੋਨਾਂ ਦਾ ਬੰਦ ਖਤਮ ਕਰਤਾ ਹੈ ਇਹਨਾਂ ਨੇ ਰਿਜ਼ਰਵੇਸ਼ਨ। ਹਾਂ, ਡੈਫੀਨਿਟਲੀ ਇਹਨੂੰ ਮੈਂ ਟੇਕ ਅਪ ਇੱਕ ਪਲੇਅਰਾਂ ਦਾ ਵੀ ਕੀਤਾ ਕਿ ਤੁਹਾਡਾ ਦੋਨਾਂ ਦਾ ਹੋਇਆ?
ਪਲੀਜ਼। ਹਾਂ, ਕਿਉਂਕਿ ਅਸੀਂ ਦੋਹਾਂ ਦਾ ਹੋਇਆ ਸਰ, ਕੋਵਿਡ ਪੀਰੀਅਡ ਵਿੱਚ ਦੋ ਹੀ।
ਇਹ ਦੋਨੋਂ ਕਰ ਰਿਹਾ ਮੈਂ।
ਪਲੀਜ਼, ਹਾਂ, ਕਰਵਾ ਦਿਓ ਸਰ, ਬਗੋ ਸੈਸ਼ਨ ਆ ਰਿਹਾ।
ਨਾਲ ਹੋ ਜਾਓ।
ਹਾਂ, ਨਾਲ ਹੋ।
ਆ ਜਾਓ, ਆ ਜਾਓ, ਆ ਜਾਓ, ਫੋਟੋ। ਧੰਨਵਾਦ।
ठीक है सर।
ਮੈਂ ਕਰੂੰਗਾ ਜੀ ਜ਼ਰੂਰ। ਬਹੁਤ ਬੁਨਿਆਦੀ ਤੁਹਾਡਾ ਇਹ ਵਿਸ਼ਾ ਹੈ।
एक इधर आ जाओ
ਬੋਲੇ ਸੋ ਨਿਹਾਲ। ਚਲੋ ਸਾਹਿਬ, ਬਹੁਤ ਬਹੁਤ ਵਧਾਈਆਂ ਤੁਹਾਨੂੰ, ਧੰਨਵਾਦ ਤੁਹਾਡਾ।
सर, एक इधर भी
ਨਾਲੇ
ਚਲੇ ਜਾਓ, ਚਲੇ ਜਾਓ।
ਸਰ ਉਸ ਪਾਸੇ ਬਾਅਦ ਵੀ ਸਾਡੇ ਹਲਕਾ ਇੰਚਾਰਜ ਸਾਹਿਬ ਨੇ ਸਭ ਤੋਂ ਪਹਿਲਾਂ ਇਹ ਗੱਲ ਮੇਰੇ ਧਿਆਨ 'ਚ ਹਮੇਸ਼ਾ ਰੱਖੀ ਆ ਵੀ ਰੇਲਵੇ ਲਿੰਕ ਨਾਲ ਜਿਹੜਾ ਆ, ਜਿਹੜਾ ਨਵਾਂ ਸ਼ਹਿਰ ਹੈ, ਉਹਨੂੰ ਮੇਨ ਲਾਈਨ ਆ ਸਾਹਨੇਵਾਲ ਤੱਕ ਜੋੜਿਆ ਜਾਵੇ।
सर, एक इधर भी।
ਔਰ ਮੈਂ ਇਹਦੇ 'ਚ ਰੇਲ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਸਾਡੇ ਹਲਕੇ 'ਚ ਇੱਕ ਬਲਾਚੌਰ ਔਰ ਇੱਕ ਚਮਕੌਰ ਸਾਹਿਬ, ਦੋ ਐਸੇ ਹਲਕੇ ਜਗ੍ਹਾ ਹੈ ਜਾਂ ਕਨਸਟੀਟੂਐਂਸੀਜ਼ ਹੈ ਜਿਨ੍ਹਾਂ ਨੂੰ ਹਜੇ ਤੱਕ ਰੇਲਵੇ ਦਾ ਲਿੰਕ ਹੀ ਨਹੀਂ ਹੈ। ਤੇ ਮੈਨੂੰ ਨਿੱਜੀ ਤੌਰ ਤੇ ਵੀ ਰੇਲ ਮੰਤਰੀ ਸਾਹਿਬ ਨੇ ਅਸਵਸਤ ਕੀਤਾ ਹੈ, ਜਿੱਥੇ ਨਵਾਂ ਸ਼ਹਿਰ ਨੂੰ ਮੇਨ ਲਾਈਨ ਨਾਲ ਜੋੜਿਆ ਜਾਊਗਾ, ਆਉਣ ਵਾਲੇ ਟਾਈਮ 'ਚ ਅਸੀਂ ਬਲਾਚੌਰ ਔਰ ਚਮਕੌਰ ਸਾਹਿਬ ਨੂੰ ਵੀ ਰੇਲਵੇ ਲਿੰਕ ਨਾਲ ਜੋੜਾਂਗੇ। ਮੈਂ ਆਪਣੇ ਪੂਰੇ ਐਫਰਟ ਕਰ ਰਿਹਾ ਔਰ ਫਲੋਰ ਆਫ the house ਵੀ ਕਰ ਰਿਹਾ ਔਰ ਨਿੱਜੀ ਤੌਰ ਤੇ ਵੀ ਮੰਤਰੀ ਸਾਹਿਬ ਨੂੰ ਜਦੋਂ ਮਿਲਣ ਦਾ ਮੌਕਾ ਮਿਲਦਾ ਹੈ ਮੈਨੂੰ, ਇਹ ਮੇਰੀ ਵਾਜਿਬ ਮੰਗ ਉਹਨਾਂ ਦੇ ਸਾਹਮਣੇ ਰਹਿੰਦੀ ਹੈ ਔਰ ਮੈਨੂੰ ਹਜੇ ਤੱਕ ਉਹਨਾਂ ਦਾ ਬੜਾ ਪੋਜ਼ਿਟਿਵ ਰਿਸਪੌਂਸ ਰਿਹਾ।
ਸਰ, ਪਾਸਪੋਰਟ ਆਫਿਸ ਅਧਰ ਲਟਕਿਆ ਹੋਇਆ ਸਰ ਨਵਾਂਸ਼ਹਿਰ में।
ਪਾਸਪੋਰਟ,
ਪਾਸਪੋਰਟ ਦਾ ਆਫਿਸ ਬਣਨਾ ਸੀ ਨਵਾਂਸ਼ਹਿਰ 'ਚ, ਸਰ ਉਹ ਬਣਿਆ ਨਹੀਂ ਸਰ ਹਲੇ ਤੱਕ।
ਹਾਂ, ਇਹ ਇਹ ਨਹੀਂ, ਇਹਦੇ 'ਚ ਮੈਂ ਬੜਾ ਸਪਸ਼ਟ ਕਰਦਾ, ਇਹ ਟੇਕ ਅਪ ਹਜੇ ਮੈਂ ਕੀਤਾ ਨਹੀਂ ਹੈ ਇਸ਼ੂ, ਆਉਣ ਵਾਲੇ ਟਾਈਮ 'ਚ ਕਰਾਂਗੇ। ਇਹ ਬਿਲਕੁਲ ਸਾਡੇ ਏਜੰਡੇ 'ਚ ਹੈ। ਇਲੈਕਸ਼ਨ ਦੇ ਦੌਰਾਨ ਵੀ ਸਾਨੂੰ ਲੋਕਾਂ ਨੇ ਕਿਹਾ ਸੀ ਔਰ ਜਿਹੜਾ ਮੈਂ ਆਪਣਾ ਏਜੰਡਾ ਇੱਕ ਤੈਅ ਕਰਕੇ ਰੱਖਦਾ ਪੂਰੇ ਸਾਲ ਲਈ, ਉਹਦੇ 'ਚ ਹੈਗਾ। ਆਉਣ ਵਾਲੇ ਟਾਈਮ 'ਚ ਕੰਸਰਨ ਮਿਨਿਸਟਰੀਆਂ ਨੂੰ ਮਿਲਿਆ ਜਾਊ।
ਐਮਪੀ ਸਾਹਿਬ, ਸਟੇਡੀਅਮ।
ਇਹ ਤੋਂ ਪਹਿਲਾਂ ਹੀ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਦੋਂ ਆਏ ਸੀ ਯੁੱਧ ਨਸ਼ਿਆਂ ਵਿਰੁੱਧ ਦੇ ਸਮਾਗਮ 'ਚ, ਉਹ ਆਪ ਕਮਿਟਮੈਂਟ ਕਰਕੇ ਗਏ ਆ ਔਰ ਛੇ ਵੱਖ-ਵੱਖ ਸਪੋਰਟਸ ਦੀਆਂ ਨਰਸਰੀਆਂ ਵੀ ਨਵੇਂ ਸ਼ਹਿਰ ਨੂੰ ਮਿਲੀਆਂ ਪੰਜਾਬ ਸਰਕਾਰ ਵੱਲੋਂ, ਜਿਹੜਾ ਮੈਨੂੰ ਅੱਜ ਡਿਸਟ੍ਰਿਕਟ ਸਪੋਰਟਸ ਅਫਸਰ ਨੇ ਉੱਥੇ ਰਿਪੋਰਟ ਕੀਤਾ ਹੈ। So definitely ਪੰਜਾਬ ਸਰਕਾਰ ਇੱਥੇ ਸਟੇਡੀਅਮ ਬਣਾਊਗੀ, ਉਹ ਸਾਡੀ ਲੋੜ ਵੀ ਹੈ ਔਰ ਜਿਹੜਾ ਮੇਰੇ ਵੱਲੋਂ ਵੀ ਉਹ 'ਚ ਕੰਟਰੀਬਿਊਸ਼ਨ ਜਾਂ ਐਫਰਟ ਕਰਨ ਦੀ ਲੋੜ ਹੋਊਗੀ, ਡੈਫੀਨੇਟਲੀ ਕਰਾਂਗੇ। ਔਰ ਮੈਂ ਤੁਹਾਡੀ ਜਾਣਕਾਰੀ ਲਈ, ਸਾਰੇ ਤੁਸੀਂ ਸਤਿਕਾਰਯੋਗ ਪੁਰਾਣੇ ਜਾਣਦੇ ਹੀ ਹੋ ਮੈਨੂੰ, ਹਜੇ ਤੱਕ ਵੀ ਐਮਪੀ ਲੈਡ ਦਾ ਵੀ ਜਿਹੜਾ ਜ਼ਿਆਦਾਤਰ ਪੈਸਾ ਹੈ ਉਹ ਸਪੋਰਟਸ ਐਕਟੀਵਿਟੀ ਦੇ ਜਾਂ ਸਪੋਰਟਸ ਇਨਫਰਾਸਟ੍ਰਕਚਰ ਲਈ ਖਰਚਿਆ ਜਾ ਰਿਹਾ, ਜਿਹਦੇ 'ਚ ਬਲਾਚੌਰ ਹਲਕੇ ਲਈ ਇੱਕ ਵਾਲੀਬਾਲ ਦਾ ਸਟੇਡੀਅਮ ਅੱਜ ਜੋ ਮੈਨੂੰ ਰਿਪੋਰਟ ਕੀਤਾ ਹੈ ਸਾਡੇ ਬੀਡੀਪੀਓ ਸਾਹਿਬ ਨੇ, ਉਹ ਤਿਆਰ ਹੋ ਗਿਆ, ਉਹਦਾ ਉਦਘਾਟਨ ਵੀ ਜਲਦੀ ਕਰਾਂਗੇ।
ਸਰ
ਤੇ ਆਪਾਂ ਜਿੱਦਾਂ ਹੁਣ ਮੈਡੀਕਲ ਕਾਲਜ ਜੀ ਨੀਂਹ ਪੱਥਰ ਸੀਐਮ ਸਾਹਿਬ ਰੱਖ ਗਏ ਸੀਗੇ, ਲੇਕਿਨ ਉਹ ਸਟਾਰਟ ਨਹੀਂ ਹੁੰਦਾ ਹੋਇਆ।
ਜੀ ਜੀ
ਉਹਦੇ ਲਈ ਕੀ ਕੀ ਵਿਰੋਧੀ ਇਹ ਗੱਲ ਕਹਿੰਦੇ ਕਿ ਕਿ ਗੱਲਾਂ ਜ਼ਿਆਦਾ ਹੁੰਦੀਆਂ, ਕੰਮ ਘੱਟ ਹੁੰਦੇ ਨੇ, ਉਹਦੇ ਨੂੰ ਕੀ ਕਹੋਗੇ ਜੀ?
ਉਹ ਮੈਂ ਮੈਨੂੰ ਹੁਣ ਡੀ ਸਾਹਿਬ ਨੇ ਦੱਸਿਆ, ਉਹਦੇ 'ਚ ਕੁਛ ਜਿਹੜੀ ਜ਼ਮੀਨ ਨੂੰ ਲੈ ਕੇ ਕੁਛ ਡਿਸਪਿਊਟ ਪੰਚਾਇਤ ਦੇ ਵੱਲੋਂ ਕੋਈ ਆਬਜੈਕਸ਼ਨ ਆਏ ਆ,
ਕਾਨੂੰਨੀ
ਠੀਕ ਹੈ ਜੀ।
ਤਾਂ ਆਲਰੇਡੀ ਪ੍ਰਸ਼ਾਸਨ ਉਹਨੂੰ ਰਿਜ਼ੋਲਵ ਕਰਨ 'ਚ ਲੱਗਿਆ ਹੋਇਆ।
ਸਰ, ਜ਼ਿਲ੍ਹਾ ਪਰਿਸ਼ਦ ਪੰਚਾਇਤ ਚੋਣਾਂ ਦੇ ਵਿੱਚ NawanShahr ਦਾ ਜਿਹੜਾ ਰਿਜ਼ਲਟਸ ਆ, ਉਹ ਇੰਨੇ ਜ਼ਿਆਦਾ ਫੇਵਰੇਬਲ ਨਹੀਂ ਰਹੇ ਹੈਗੇ। ਇਹਦੇ ਪਿੱਛੇ ਇਹ ਲੋਕਾਂ ਦੇ ਕਿਤੇ ਨਾ ਕਿਤੇ ਉਹਨਾਂ ਦਾ ਗੁੱਸਾ ਲਗਾ ਲਓ ਜਾਂ ਲਗਾ ਲਓ, ਉਹਨੂੰ ਲੈ ਕੇ ਗਾਂਹ ਕੀ ਕਰਦੇ?
ਦੇਖੋ, ਜਦੋਂ ਲੋਕ ਸਭਾ ਦੇ ਇਲੈਕਸ਼ਨ ਹੋਏ ਸੀ, ਚਾਹੇ ਪੰਜਾਬ 'ਚ ਮਾੜੇ ਬਹੁਤ ਵਧੀਆ ਸਾਡੇ ਲਈ ਰਿਜ਼ਲਟ ਨਹੀਂ ਸੀ, ਲੇਕਿਨ NawanShahr ਨੇ ਸਾਨੂੰ ਬਹੁਤ ਵੱਡਾ ਆਸ਼ੀਰਵਾਦ ਦਿੱਤਾ, ਸਾਡੀ ਲੀਡਰਸ਼ਿਪ ਨੇ ਮਿਹਨਤ ਕੀਤੀ।
ਬਿਲਕੁਲ, ਤਾਂ ਹੀ ਤਾਂ ਹੀ ਕੁਐਸਚਨ ਕੀਤਾ ਸਰ ਵੀ ਸੱਤ ਹਜ਼ਾਰ ਵੋਟਾਂ ਤੇ ਲੈ ਕੇ ਜਿੱਤੇ ਸੀ ਤੁਸੀਂ ਇੱਥੇ।
ਲੇਕਿਨ ਨਹੀਂ ਨਹੀਂ ਉਹ ਦੇਖੋ, ਇਹ ਜਿਹੜੇ ਲੋਕਾਂ ਦਾ ਫਤਵਾ ਹੁੰਦਾ, ਇਹ ਆਪਣੇ ਆਪ 'ਚ ਸਮੀਖਿਆ ਕਰਨ ਦਾ, ਚਿੰਤਨ ਔਰ ਮੰਥਨ ਕਰਨ ਦਾ ਸਮਾਂ ਹੈ। ਸਾਡੇ ਐਸੀ ਗੱਲ ਨਹੀਂ, ਸਾਡੀ ਲੀਡਰਸ਼ਿਪ ਆਪਣਾ ਸੌ ਪਰਸੈਂਟ ਐਫਰਟ ਕਰ ਰਹੀ ਹੈ, ਲੇਕਿਨ ਕਿੱਥੇ ਕਮੀ ਰਹਿ ਗਈ ਉਹਨੂੰ ਦੂਰ ਕਰਾਂਗੇ ਔਰ ਬੁਨਿਆਦੀ ਜਿਹੜੀਆਂ ਲੋਕਾਂ ਦੀਆਂ ਲੋੜਾਂ ਆ, ਮਸਲੇ ਆ, ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਠੀਕ ਕਰਾਂਗੇ। ਡੈਫੀਨੇਟਲੀ ਜਿਹੜਾ ਸਤਾਈ ਰਿਜ਼ਲਟ ਬਿਹਤਰ ਹੋਊਗਾ।
ਸਰ ਠੀਕ ਹੈ।
ਕਰੀਏ ਸ਼ੁਰੂ?
ਜੀ ਸਰ।
ਹਾਂਜੀ।
ਜੀ ਸਰ।
ਸਭ ਤੋਂ ਪਹਿਲਾਂ ਤੇ ਸਾਰੇ ਪੱਤਰਕਾਰ ਜਿੰਨੇ ਵੀ ਸਾਡੇ ਸਾਥੀ ਇੱਥੇ ਪਹੁੰਚੇ ਆ, ਸਾਰਿਆਂ ਨੂੰ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਨਾਲੇ ਤੁਹਾਨੂੰ ਸਾਰਿਆਂ ਨੂੰ ਬਹੁਤ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ, ਮੇਰੇ ਵੱਲੋਂ ਸ਼ੁਭ ਕਾਮਨਾਵਾਂ। ਅੱਜ ਅਸੀਂ ਸਾਡੇ ਸਤਿਕਾਰਯੋਗ ਜਿਹੜੇ ਡਿਪਟੀ ਕਮਿਸ਼ਨਰ ਹੈ NawanShahr ਦੇ, ਉਹਨਾਂ ਦੇ ਨਾਲ ਸਾਡੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਸਾਹਿਬ, ਸਾਰਾ ਹੀ ਜ਼ਿਲ੍ਹੇ ਦਾ ਐਡਮਿਨਿਸਟ੍ਰੇਸ਼ਨ, ਪਾਰਟੀ ਦੇ ਸਾਰੀ ਲੀਡਰਸ਼ਿਪ, ਜਿਹੜਾ ਇਹ ਬਾਰਾਦਰੀ ਏਰੀਆ ਨਵੇਂ ਸ਼ਹਿਰ ਦਾ ਜਿਹੜਾ ਹੱਬ ਹੈ ਇੱਕ ਤਰ੍ਹਾਂ ਦਾ, ਔਰ ਮੈਨੂੰ ਲੱਗਦਾ ਇਸ ਸ਼ਹਿਰ ਦਾ ਸਭ ਤੋਂ ਸੋਹਣਾ ਤੇ ਲੋਕਾਂ ਦੀ ਸਿਹਤ ਨੂੰ ਲੈ ਕੇ ਬਿਹਤਰ ਸਥਾਨ ਹੈ, ਜਿੱਥੇ ਲੋਕ ਸਵੇਰੇ ਸ਼ਾਮ ਆਪਣੇ ਸੈਰ ਤੋਂ ਲੈ ਕੇ ਕਸਰਤ ਤੋਂ ਲੈ ਕੇ ਤਮਾਮ ਜਿਹੜੀਆਂ ਐਕਟੀਵਿਟੀਆਂ ਹੈ, ਆਪਣੇ ਆਪ ਨੂੰ ਫਿੱਟ ਰੱਖਣੀਆਂ ਇੱਥੇ ਕਰਦੇ ਆ। ਉਹਨੂੰ ਕਿਤੇ ਨਾ ਕਿਤੇ ਪਿਛਲੇ ਕਈ ਸਾਲਾਂ ਤੋਂ ਬਦਹਾਲੀ ਸੀ, ਉਹਦਾ ਉਹਨੂੰ ਨਵੀਨੀਕਰਨ ਕੀਤਾ ਗਿਆ ਹੈ, ਉੱਥੇ ਲਾਇਬ੍ਰੇਰੀ ਦੀ ਸਥਾਪਨਾ ਹੋਈ ਹੈ। ਪਿਛਲੇ ਸਾਲ ਜਿਹੜੀ ਲੋਹੜੀ ਅਸੀਂ ਸੈਲੀਬ੍ਰੇਟ ਕੀਤੀ ਸੀ ਇਸ ਸਥਾਨ 'ਤੇ, ਉਦੋਂ ਇਹਦਾ ਨੀਂਹ ਪੱਥਰ ਰੱਖਿਆ ਸੀ। ਅੱਜ ਉਹ ਮੁਕੰਮਲ ਉਹਦਾ ਉਦਘਾਟਨ ਕੀਤਾ ਹੈ ਸਾਰੀ ਐਡਮਿਨਿਸਟ੍ਰੇਸ਼ਨ ਔਰ ਸਾਡੀ ਪੋਲੀਟੀਕਲ ਲੀਡਰਸ਼ਿਪ ਦੇ ਨਾਲ, ਤਾਂ ਕਿ ਜਿਹੜਾ ਬਾਰਾਦਰੀ ਦਾ ਏਰੀਆ ਹੈ ਉੱਥੇ ਨਵੇਂ ਸ਼ਹਿਰ ਦੇ ਸਾਰੇ ਹੀ ਸਤਿਕਾਰਯੋਗ ਸੰਗਤ ਜਿਹੜੀ ਹੈ ਆ ਕੇ ਜਿੱਥੇ ਆਪਣੀ ਸਿਹਤ ਸੰਬੰਧੀ ਕਸਰਤ ਔਰ ਵਾਕ ਔਰ ਸੈਰ ਕਰ ਸਕੇ, ਉੱਥੇ ਨਾਲ ਨਾਲ ਜਿਹੜੇ ਕੋਈ ਪੜ੍ਹਾਈ ਨਾਲ ਇੰਟਰਸਟ ਰੱਖਦੇ ਆ, ਲਾਇਬ੍ਰੇਰੀ ਦੇ ਤੌਰ 'ਤੇ ਕੋਈ ਨਿਊਜ਼ ਪੇਪਰ, ਮੈਗਜ਼ੀਨ ਤੋਂ ਲਾਇਬ੍ਰੇਰੀ ਦਾ ਵੀ ਜਿਹੜੀ ਅਪਗ੍ਰੇਡ ਕੀਤੀ ਗਈ ਹੈ। ਆਉਣ ਵਾਲੇ ਟਾਈਮ 'ਚ ਵੀ ਜਿਹੜੀ ਕੋਈ ਹੋਰ ਵੀ ਇੱਥੇ ਇਹਦੀ ਖੂਬਸੂਰਤੀ ਨੂੰ ਲੈ ਕੇ ਕੋਈ ਜ਼ਰੂਰਤਾਂ ਹੋਣਗੀਆਂ, ਉਹਨੂੰ ਵੀ ਕਰਾਂਗੇ। ਸਾਡਾ ਮਕਸਦ ਔਰ ਪਰਪਸ ਸੀ ਇਹੀ ਸੀਗਾ ਕਿ ਇਹ ਸਥਾਨ ਜਿਹੜਾ ਐਡਾ ਸੋਹਣਾ ਸਥਾਨ ਹੈ, ਇਹਨੂੰ ਅਪਗ੍ਰੇਡ ਕੀਤਾ ਜਾਵੇ ਔਰ ਇੱਥੇ ਵੱਧ ਲੋਕਾਂ ਦੀ ਆਵਾਜਾਈ ਹੋਵੇ ਔਰ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਇੱਥੇ ਲਾਇਬ੍ਰੇਰੀ ਤੋਂ ਲੈ ਕੇ ਤਮਾਮ ਕਸਰਤ ਤੋਂ ਲੈ ਕੇ ਬੈਠਣ ਲਈ ਇੱਕ ਚੰਗਾ ਐਨਵਾਇਰਮੈਂਟ ਮਿਲੇ, ਉਹਦਾ ਧਿਆਨ 'ਚ ਰੱਖਦੇ ਹੋਏ ਅੱਜ ਇਹਦਾ ਉਦਘਾਟਨ ਕੀਤਾ ਹੈ। ਤਾਂ ਮੈਂ ਸਾਰੇ ਨਵਾਂ ਸ਼ਹਿਰ ਦੇ ਸੰਗਤ ਨੂੰ ਵੀ ਇਸ ਗੱਲ ਦੀ ਵਧਾਈ ਵੀ ਦਿੰਦਾ ਔਰ ਸਾਰਾ ਐਡਮਿਨਿਸਟ੍ਰੇਸ਼ਨ ਦਾ ਮੈਂ ਧੰਨਵਾਦ ਕਰਦਾ।
ਸਰ, ਬੈਠਣ ਬਹੁਤ ਨੇ ਇੱਥੇ, ਉਸ ਲਈ ਕੀ ਕੀਤਾ ਜਾਏਗਾ ਸਰ?
ਨਹੀਂ, ਇਹ ਡੈਫੀਨਿਟਲੀ ਇਹ ਅਸੀਂ ਜਿੰਨੀ ਕੁ ਜਗ੍ਹਾ ਸੀਗੀ ਉਹਦੇ ਹਿਸਾਬ ਨਾਲ ਇਹਨੂੰ ਅਪਗ੍ਰੇਡ ਕੀਤਾ ਹੈ, ਲੇਕਿਨ ਭਵਿੱਖ 'ਚ ਇੱਕ ਡਿਸਟ੍ਰਿਕਟ ਲਾਇਬ੍ਰੇਰੀ ਤਕਰੀਬਨ ਪੰਜਾਬ 'ਚ ਇੱਕ ਰਵਾਇਤ ਵੀ ਹੈ, ਪਰੰਪਰਾ ਵੀ ਹੈ ਔਰ ਕਾਫੀ ਜ਼ਿਲ੍ਹਿਆਂ 'ਚ ਹੈਗੀ ਵੀ ਹੈ। ਇੱਕ ਡਿਸਟ੍ਰਿਕਟ ਲੈਵਲ ਦੀ ਲਾਇਬ੍ਰੇਰੀ ਵੀ ਅਸੀਂ ਇੱਕ ਆਉਣ ਵਾਲੇ ਟਾਈਮ ਜ਼ਰੂਰ ਇੱਥੇ ਬਣਾਵਾਂਗੇ, ਤਾਂ ਕਿ ਜਿਹੜਾ ਪੜ੍ਹਨ ਲਿਖਣ ਦਾ ਇੰਟਰਸਟਿਡ ਪਰਸਨ ਹੈ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਜਾਂ ਸਹੂਲਤ ਵੱਲੋਂ ਕਮੀ ਨਾ ਰਵੇ। ਤਾਂ ਡੈਫੀਨਿਟਲੀ ਇਹਦਾ ਧਿਆਨ ਰੱਖਿਆ ਜਾਊ।
ਸਰ, ਸਤਿੰਦਰ ਕੋਹਲੀ ਦੀ ਗ੍ਰਿਫਤਾਰੀ ਵੀ ਸਰ, ਉਸਕੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਇਹ ਆ ਵੀ law will take its own course, ਕਾਨੂੰਨ ਆਪਣਾ ਕੰਮ ਕਰ ਰਿਹਾ ਹੈ ਔਰ ਸਾਰਿਆਂ ਨੂੰ ਪਤਾ ਹੈ, ਜੋ ਮੀਡੀਆ ਦੇ ਰਾਹੀਂ ਸਾਨੂੰ ਵੀ ਜਿੰਨੀ ਜਾਣਕਾਰੀ ਹੋਈ ਆ ਕਿ ਕਿਤੇ ਨਾ ਕਿਤੇ ਜਿਹੜੇ ਗੁਰੂ ਸਾਹਿਬ ਦੇ ਸਰੂਪ ਹੈ ਉਹਨਾਂ ਦੇ ਲੈਣ ਦੇਣ ਤੋਂ ਲੈ ਕੇ ਉਹਨਾਂ ਦੇ ਰੱਖ ਰਖਾਵ ਤੋਂ ਲੈ ਕੇ ਤਮਾਮ ਵਾਇਲੇਸ਼ਨਾਂ ਹੋਈਆਂ ਜੋ ਗੈਰ ਕਾਨੂੰਨੀ ਤਰੀਕੇ ਨਾਲ ਸਾਹਮਣੇ ਆਇਆ। ਸੋ ਉਹਦੀ ਇੱਕ ਬਕਾਇਦਾ ਇਨਵੈਸਟੀਗੇਸ਼ਨ ਹੋਈ ਆ ਔਰ ਉਸ ਇਨਵੈਸਟੀਗੇਸ਼ਨ ਦਾ ਆਧਾਰ ਬਣਾ ਕੇ ਉਹਨਾਂ ਨੂੰ ਅਰੈਸਟ ਕੀਤਾ ਹੈ। ਬਾਕੀ ਤੇ ਆਉਣ ਵਾਲੇ ਟਾਈਮ 'ਚ ਕੋਰਟ ਤੈਅ ਕਰੂਗਾ।
ਸਰ, ਨਵਾਂ ਸ਼ਹਿਰ ਨੂੰ ਰੇਲਵੇ ਲਿੰਕ ਦੇ ਲਈ ਸਮਰਾਲਾ ਖੰਨਾ ਦੇ ਨਾਲ ਜੋੜਨ ਦੇ ਲਈ ਬੜੀ ਦੇਰ ਦੀ ਡਿਮਾਂਡ ਹੈਗੀ ਹੈ ਲੋਕਾਂ ਦੀ।
ਜੀ ਜੀ
ਪਹਿਲੇ ਵੀ ਐਮਪੀ ਸਾਹਿਬ ਇੱਥੇ ਦੇ ਔਰ ਉਹਨਾਂ ਨੇ ਕੋਈ ਇੰਨੀ ਆਵਾਜ਼ ਨਹੀਂ, ਤੁਸੀਂ ਕਮ ਸੇ ਕਮ ਆਵਾਜ਼ ਆਪਣੀ ਜਾ ਕੇ ਉੱਥੇ ਬੁਲੰਦ ਕਰ ਸਕਦੇ, ਕਿਉਂਕਿ ਜ਼ਿਲ੍ਹਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜਿਹੜਾ ਵਾ ਉਹ ਅ, ਭਗਤ ਸਿੰਘ ਜੀ ਦੇ ਨਾਂ ਦੇ ਉੱਤੇ ਹੈਗਾ, ਉਹਦੇ ਲਈ ਇਹਦਾ।
ਨਹੀਂ, ਆਵਾਜ਼ ਨਹੀਂ ਚੱਕੀ ਮੈਂ। ਜੀ ਦੇਖੋ, ਮੈਂ ਜਦੋਂ ਵੋਟ
ਉਹਨਾਂ ਨੂੰ ਸਮਝ ਬਣ ਜਾਂਦੀ ਹੈ। ਜਿਹੜੇ ਜਵਾਨੀ ਦੇ ਵਿੱਚ ਅਜੇ ਪੈਰ ਧਰਦੇ ਆ ਅਠਾਰਾਂ ਤੋਂ ਸੋਲਾਂ ਤੋਂ ਇੱਥੇ, ਉਹ ਫਿਰ ਉਹਨਾਂ ਦੀ ਅਜੇ ਪੂਰੀ ਸਮਝ ਨਹੀਂ ਬਣੀ ਹੁੰਦੀ, ਉਹ ਫਿਰ ਨਸ਼ੇ ਵੱਲੋਂ ਲਾਰ ਹੋ ਜਾਂਦੇ ਆ। ਕਈ ਵਾਰੀ ਉਹਨਾਂ ਨੂੰ ਕੋਈ ਫ੍ਰੀ ਚਲਾ ਦਿੰਦਾ, ਕਈ ਵਾਰੀ ਬਾਹਰ ਲੈ ਕੇ ਚੱਲ ਜਾਂਦਾ, ਸੰਗ ਸੰਗੀ ਸਾਥੀ ਇੱਦਾਂ ਦੇ ਮਿਲ ਜਾਂਦੇ ਆ, ਫਿਰ ਉਹ ਨਸ਼ੇ ਵੱਲ ਨੂੰ ਲਾਰ ਹੋ ਜਾਂਦੇ ਆ। ਅਸੀਂ ਇਹ ਕੋਸ਼ਿਸ਼ ਕਰਨੀ ਆ ਕਿ ਮਾਂ-ਬਾਪ ਜਿਹੜੇ ਆ ਉਹ ਆਪਣੇ ਬੱਚਿਆਂ ਦਾ ਧਿਆਨ ਰੱਖਣ। ਜੇ ਕੋਈ ਗੁਆਂਢੀ ਦੱਸਦਾ ਕਿ ਤੁਹਾਡਾ ਬੱਚਾ ਅੱਜ ਮੈਂ ਉਹ ਫਲਾਣੇ ਬੰਦੇ ਨਾਲ ਘੁੰਮਦਾ ਦੇਖਿਆ, ਉਹ ਨਸ਼ੇ ਦਾ ਆਦੀ ਆ, ਵੀ ਉਹਨੂੰ ਬਚਾ ਹੁੰਦਾ ਤਾਂ ਬਚਾ ਲਓ। ਅਸੀਂ ਇਸ ਗੱਲ ਨੂੰ ਕਿ ਅਸੀਂ ਗੁਆਂਢੀ ਨਾਲ ਲੜ ਪਈਏ ਕਿ ਸਾਡੇ ਮੁੰਡੇ ਬਾਰੇ ਉਹਨੇ ਇੱਦਾਂ ਦੱਸ ਦਿੱਤਾ, ਅਸੀਂ ਉਹਦਾ ਧੰਨਵਾਦ ਕਰੀਏ।
ਉਹਦਾ ਧੰਨਵਾਦ ਕਰੀਏ ਕਿ ਉਹਨੇ ਸਾਡੇ ਬੱਚੇ ਬਾਰੇ ਸੋਚ ਕੇ ਸਾਨੂੰ ਦੱਸਿਆ, ਉਹਨੇ ਸਾਡੀ ਹੈਲਪ ਕੀਤੀ ਹੈ। ਉਹ 'ਤੇ ਨਿਗਾਹ ਰੱਖੋ। ਰਾਤ ਨੂੰ ਇਕੱਠੇ ਬੈਠ ਕੇ ਰੋਟੀ ਖਾਓ, ਬੱਚੇ ਨੂੰ ਵਿੱਚ ਬਿਠਾਓ। ਜੇ ਬੱਚਾ ਸਾਡਾ ਸਾਡੇ ਤੋਂ ਅੱਖ ਚੁਰਾਉਂਦਾ, ਉਹ ਪਹਿਲਾਂ ਚਾਰ ਰੋਟੀਆਂ ਖਾਂਦਾ ਸੀ, ਹੁਣ ਦੋ ਖਾਣ ਲੱਗ ਪਿਆ, ਉਹ ਸਾਡੇ ਗੱਲਾਂ ਦਾ ਜਵਾਬ ਜਿਹੜਾ ਉਹ ਧਿਆਨ ਨਹੀਂ ਦੇ ਰਿਹਾ ਸਾਡੀਆਂ ਗੱਲਾਂ ਵੱਲ। ਕਈ ਵਾਰੀ ਅਸੀਂ ਦੇਖਦੇ ਹਾਂ ਨਾ, ਬੱਚੇ ਦਾ ਬਿਹੇਵ ਚੇਂਜ ਹੋ ਰਿਹਾ, ਉਹਦੇ ਵਿੱਚ ਬਦਲਾਅ ਆ ਰਿਹਾ। ਅਸੀਂ ਜਦੋਂ ਇਕੱਠੇ ਬੈਠ ਕੇ ਰੋਟੀ ਖਾਣੀ ਹੈ ਤਾਂ ਘਰ ਦੀਆਂ ਗੱਲਾਂ ਕਰੋ, ਰਿਸ਼ਤੇਦਾਰੀ ਦੀਆਂ ਗੱਲਾਂ ਕਰੋ। ਖਾਂਦਾ ਸੀ, ਉਹਨੇ ਰੋਟੀ ਘੱਟ ਖਾਣ ਲੱਗ ਪਿਆ। ਕਈ ਵਾਰ ਇੱਦਾਂ ਵੀ ਹੁੰਦਾ, ਰੋਟੀ ਖਾਂਦਾ ਖਾਂਦਾ ਉੱਠ ਕੇ ਆਪਣੇ ਕਮਰੇ 'ਚ ਨੂੰ ਚਲੇ ਗਏ।
ਕੋਈ ਵੀ ਸਵਾਲ ਨਹੀਂ।
ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੂਰੇ ਪੰਜਾਬ ਦੇ ਵਿੱਚ ਇੱਕ ਛੇ ਇੱਕ ਬਾਰਾਂ
ਤੁਸੀਂ ਇੱਧਰ ਨੂੰ ਥੋੜ੍ਹਾ, ਹਾਂ, ਉਹ ਫਿਰ ਦਿਸੀ ਜਾਊਗਾ ਨਾ ਬੈਨਰ।
ਮਾਨਯੋਗ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਹੇਠ ਛੇ ਬਾਰਾਂ ਦੋ ਹਜ਼ਾਰ ਪੱਚੀ ਤੋਂ ਛੇ ਇੱਕ ਦੋ ਹਜ਼ਾਰ ਛੱਬੀ ਤੱਕ ਨਸ਼ਿਆਂ ਵਿਰੁੱਧ ਇੱਕ ਕੰਪੇਨ ਚਲਾਈ ਗਈ ਹੈ। ਇਹ ਕੰਪੇਨ ਨੌਜਵਾਨਾਂ ਵਿੱਚ ਵੱਧ ਰਹੀ ਨਸ਼ੇ ਦੀ ਆਦਤ ਤੇ ਆਮ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕਿ ਅਸੀਂ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਕਿਵੇਂ ਬਚਾ ਕੇ ਰੱਖਣਾ ਹੈ। ਸਾਰੇ ਖੜੇ ਹੋ ਜਾਓ, ਆਪਾਂ ਇੱਕ ਸਹੁੰ ਚੁੱਕਣੀ ਹੈ। ਮੈਂ ਇਹ ਸਹੁੰ ਖਾਂਦਾ ਹਾਂ ਕਿ ਮੈਂ ਕਦੇ ਵੀ ਨਸ਼ਾ ਨਹੀਂ ਕਰਾਂਗਾ ਅਤੇ ਆਪਣੇ ਪਿੰਡ ਵਿੱਚ ਜੇਕਰ ਕੋਈ ਨਸ਼ਾ ਕਰਦਾ ਹੈ ਤਾਂ ਉਸ ਨੂੰ ਸਮਝਾ ਕੇ ਕਰਾਂਗਾ ਔਰ ਮੈਂ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ
ਨਸ਼ਾ ਮੁਕਤ ਕਰਨ ਲਈ
ਹਰ ਸੰਭਵ ਕੋਸ਼ਿਸ਼ ਕਰਾਂਗਾ।
ਹਰ ਸੰਭਵ ਕੋਸ਼ਿਸ਼ ਕਰਾਂਗਾ।
ਬਹੁਤ ਬਹੁਤ ਧੰਨਵਾਦ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, NawanShahr। Call seven eight three seven zero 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 six six.
ਜੈ ਬਾਬੇ ਦੀ। ਮੈਂ ਰੋਸ਼ਨ ਪ੍ਰਿੰਸ ਸਾਰੇ ਭਗਤਾਂ ਨੂੰ ਸਨਿਮਰ ਬੇਨਤੀ ਕਰਦਾ ਕਿ ਮੰਦਿਰ ਜੰਡ ਸਾਹਿਬ ਜੀ ਦੇ ਵਿੱਚ ਬਾਬਾ ਜੀ ਦਾ ਆਪਾਂ ਕੀਰਤਨ ਰਲ ਮਿਲ ਕੇ ਕਰਨਾ ਸਾਰਿਆਂ ਨੇ। ਜਿਹੜੀ ਤਰੀਕ ਹੈ, ਉਹ ਹੈ ਅਠਾਰਾਂ ਜਨਵਰੀ ਦੋ ਹਜ਼ਾਰ ਛੱਬੀ। ਸੋ ਮੇਰੇ ਵੱਲੋਂ ਸਾਰੇ ਭਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ ਵੀ, ਸਾਰੇ ਪ੍ਰਬੰਧਕਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਪਿੰਡ ਜੇਠੂ ਮਾਜਰਾ, ਅ, ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ। ਸੋ ਆਪਾਂ ਸਾਰਿਆਂ ਨੇ ਮਿਲ ਕੇ ਬਾਬਾ ਜੀ ਦਾ ਕੀਰਤਨ ਕਰਨਾ। ਬਹੁਤ ਸਾਰੇ ਭਜਨ ਨਵੇਂ-ਨਵੇਂ ਵੀ ਮੈਂ ਲੈ ਕੇ ਆ ਰਿਹਾ ਤੇ ਕੁਝ ਪੁਰਾਣੇ ਜਿਹੜੇ ਭਜਨਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਉਹ ਵੀ ਤੁਹਾਨੂੰ ਸੁਣਾਉਂਗਾ। ਸੋ ਸਾਰੇ ਜ਼ਰੂਰ ਆਇਓ। ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਅ, ਕਮੇਟੀ ਨੂੰ ਔਰ ਸਾਰੇ ਭਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਜੈ ਬਾਬੇ ਦੀ।
ਨਵਾਂ ਸ਼ਹਿਰ ਦੇ ਨਿਵਾਸੀਆਂ ਨੂੰ ਅਸੀਂ ਧਨਵੰਤਰੀ ਵੈਦ ਮੰਡਲ ਰਜਿਸਟਰਡ ਪੰਜਾਬ ਵੱਲੋਂ ਫ੍ਰੀ ਮੈਡੀਕਲ ਕੈਂਪ ਦੀ ਸੇਵਾ ਦੇ ਰਹੇ ਹਾਂ। ਮੈਂ ਨਮਰਤਾ ਖੰਨਾ, ਲੇਡੀਜ਼ ਵਿੰਗ ਉਪ ਪ੍ਰਧਾਨ, ਵੈਦ ਨਮਰਤਾ ਖੰਨਾ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਮੇਰਾ ਆਪਣਾ clinic Shri Ram Back to Nature Spine Clinic, ਘਾਹ ਮੰਡੀ, ਨਵਾਂ ਸ਼ਹਿਰ। ਮੇਰਾ ਮੋਬਾਈਲ ਨੰਬਰ ਹੈ nine triple eight three zero seven triple three। ਦੂਸਰਾ ਨੰਬਰ ਹੈ nine eight seven double two four eight four nine four। ਮੈਂ ਇੱਥੇ ਨਵਾਂ ਸ਼ਹਿਰ ਦੇ ਵਿੱਚ ਆਪਣੇ ਧਨਵੰਤਰੀ ਵੈਦ ਮੰਡਲ ਫ੍ਰੀ ਮੈਡੀਕਲ ਕੈਂਪ ਲਗਾ ਰਹੀ ਹਾਂ। ਉਸ ਦੇ ਵਿੱਚ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਮਨ ਕੁਮਾਰ ਸੂਦ ਜੀ, ਨਾਲ ਸਰਪ੍ਰਸਤ ਸਾਡੇ ਬਹੁਤ ਹੀ ਸੀਨੀਅਰ ਸ਼੍ਰੀ ਪੁਰਸ਼ੋਤਮ ਜੀ, ਡਾਕਟਰ ਗੁਰਮੇਜ ਜੀ, ਅਲੱਗ-ਅਲੱਗ ਅਹ, ਥਾਵਾਂ ਤੋਂ ਅਲੱਗ-ਅਲੱਗ ਵੈਦ ਆਉਣਗੇ। ਉਹ ਫ੍ਰੀ ਮੈਡੀਸਿਨਸ ਇੱਥੇ ਪ੍ਰੋਵਾਈਡ ਕਰਨਗੇ। ਟੋਟਲੀ ਆਯੁਰਵੈਦ ਦਾ ਹੀ ਇੱਥੇ ਕੰਮ ਕੀਤਾ ਜਾਂਦਾ ਹੈ। ਮੈਂ ਇੱਕ ਯੋਗਾ ਇੰਸਟ੍ਰਕਟਰ ਹਾਂ, ਕੈਰੋਪ੍ਰੈਕਟਰ ਹਾਂ, ਨਿਊਰੋਥੈਰੇਪਿਸਟ ਹਾਂ ਔਰ ਮੈਂ ਅਲੱਗ-ਅਲੱਗ ਬਿਮਾਰੀਆਂ ਦੇ ਉੱਤੇ ਇੱਥੇ ਟ੍ਰੀਟਮੈਂਟ ਕਰਦੀ ਹਾਂ। ਇੰਨਾ ਹੀ ਕਹਿੰਦੇ ਹੋਏ ਆਪਣੀ ਵਾਣੀ ਨੂੰ ਵਿਰਾਮ ਦਿੰਦੀ ਹਾਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।